ਓਏ ਗੁਰਵਿੰਦਰ ਬਾਈ, ਆਇਆ ਗੱਲ, ਮੇਰੇ ਕੋਲੇ ਹੈ ਨਹੀਂ ਇੰਨੀ ਗੁੰਜਾਇਸ਼, ਜੇ ਘੱਟ ਵੱਧ ਹੁੰਦੇ ਆ ਫਿਰ ਵੀ ਮੈਨੂੰ ਦੱਸ ਦੇ ਕਿੰਨੇ ਕੁ ਰੇਟ ਤੱਕ ਛੱਡੇਗਾ ਬਾਣ?
ਬਾਈ, ਵਾਹਨ ਦਾ ਰੇਟ ਆ ਬਾਨਵੇਂ ਹਜ਼ਾਰ ਰੁਪਿਆ, ਉਦੋਂ ਇੱਕ ਰੁਪਿਆ ਨਹੀਂ ਘੱਟ ਹੁੰਦਾ।
ਬਾਹਲੇ ਆ ਯਾਰ, ਮਾੜਾ ਮੋਟਾ ਤਾਂ ਰਿਆਤ ਕਰ ਲੈ ਕੋਈ, ਗਵਾਂਢੀ ਹੈਗੇ ਆ ਆਪਾਂ।
ਉਹ ਭਰਾਵਾ, ਮੇਰਾ ਵਾਹਨ ਆ, ਜੇ ਤੈਨੂੰ ਪੁੱਗਦਾ ਲੈ ਲੈ, ਨਹੀਂ ਮੈਨੂੰ ਵਾਹਨ ਲੈਣ ਵਾਲੇ ਬਥੇਰੇ ਆ, ਤੈਨੂੰ ਵਾਹਨ ਬਥੇਰੇ ਆ।
ਗੱਲ ਤਾਂ ਖੈਰ ਤੇਰੀ ਸਹੀ ਹੈ, ਚੀਜ਼ ਤਾਂ ਤੇਰੀ ਆ, ਤੂੰ ਹੀ ਮੁੱਲ ਲਾਏਗਾ, ਪਰ ਇੰਨਾ ਧੱਕਾ ਵੀ ਨਾ ਕਰ, ਆਸ ਗੁਆਂਢ ਦਾ ਹੀ ਮੂੰਹ ਮੱਥਾ ਰੱਖੀਦਾ ਹੁੰਦਾ।
ਹਾਂ,
ਓ ਯਾਰ ਮੇਰੀ ਗੱਲ ਸੁਣ, ਉਹ ਜਿਹਨੇ ਕੰਮ ਕਰਨੇ ਹੁੰਦੇ ਆ ਨਾ ਭਰਾਵਾ, ਉਹੀ ਲਊਗਾ ਵਾਹਣ, ਇਹ ਕਿੱਥੇ ਲੈ ਲੈਣਗੇ ਯਾਰ। ਤੂੰ ਐ ਕਰ, ਬਾਨਵੇਂ ਵੀ ਛੱਡ ਯਾਰ, ਨੱਬੇ ਨੂੰ ਮੇਰਾ ਹੋ ਗਿਆ ਯਾਰ।
ਮੇਰੀ ਸੁਣ ਲੈ ਗੱਲ ਇੱਕ, ਗਵਾਂਢ ਹੋਊਗਾ ਸੌ ਹੋਊਗਾ ਆਪਣਾ, ਮੈਂ ਪੈਸੇ ਦਾ ਰਿਆਇਤ ਨਹੀਂ ਕਰਨੀ ਪੈਸੇ 'ਚ, ਕਿਸ਼ਤਾਂ ਦੋ ਲਊਂਗਾ, ਪੂਰੇ ਟਾਈਮ ਤੇ ਲਊਂਗਾ।
ਹਾਂ। ਉਹ ਯਾਰ ਪੈਸੇ ਨਹੀਂ ਤੇਰੇ ਮਰਦੇ, ਮੈਂ ਤੈਨੂੰ ਦੱਸਾਂ, ਪੈਸੇ ਤੇਰੇ ਜਿਵੇਂ ਕਹੇਗਾ ਉਵੇਂ ਕਰ ਦੂੰ, ਪਰ ਮੇਰਾ ਨੱਬੇ ਨੂੰ ਹੋ ਗਿਆ ਯਾਰ।
ਓਏ ਤੇਰੇ ਮੇਰੀ ਗੱਲ ਸੁਣ, ਤੇਰੇ ਕੋਲ ਕਿੱਲੇ ਹੈਗੇ ਆ, ਤੂੰ ਕਿਉਂ ਅੱਡੀਆਂ ਚੱਕ ਕੇ ਫਾਹਾ ਲੈਣਾਗਾ?
ਓਏ ਨਹੀਂ ਯਾਰ ਬਾਈ ਯਾਰ, ਮੈਂ ਤਾਂ ਨੱਬੇ ਨੂੰ ਮੇਰਾ ਹੋ ਗਿਆ, ਤੂੰ ਕੰਮ ਨਹੀਂ ਕਰਨਾ, ਨਹੀਂ ਲੈਣਾ ਬਣਨਾ ਲੈ, ਲੱਤਾਂ ਕੌੜਾਵਾਂ ਵਿੱਚ।
ਓਏ ਮੁੜ ਝਾੜ ਘਟ ਜਾਂਦਾ ਮੁੜ ਕੇ ਮਿੰਟੂ, ਠੇਕਾ ਨਹੀਂ ਪੂਰਾ ਹੁੰਦਾ, ਬੀਸੀਆਂ ਥਾਂ ਇਹ ਗੱਲਾਂ ਹੋ ਗਈਆਂ।
ਓ ਯਾਰ ਮੈਂ ਬਥੇਰਾ ਠੇਕਾ ਪੂਰਾ ਹੋ ਜਾਊਗਾ, ਬਥੇਰਾ ਝਾੜ ਨਿਕਲੂਗਾ, ਕੰਮ ਕਰਨਾ ਬਾਈ ਜਿਹਨੇ ਸਭ ਕੁਝ ਕਰ ਲੈਂਦਾ ਉਹ।
ਓਏ ਕੰਮ ਤਾਂ ਅਸੀਂ ਵੀ ਕਰਦੇ ਆ, ਰੋਟੀ ਖਾ ਕੇ ਪੈਨੇ ਆ ਕੰਮ ਕਰਕੇ।
ਉਹ ਬਾਈ ਮੇਰੀ ਗੱਲ ਸੁਣ, ਤੂੰ ਵਾਹਨ ਨਹੀਂ ਲੈਣਾ ਯਾਰ, ਇਹਨੂੰ ਤਾਂ ਇਹ ਕਰਨਾ ਕੰਮ, ਇਹਨੂੰ ਤਾਂ ਤੂੰ ਜਾ ਆਪਦਾ ਬਾਈ
ਉਹੀ ਤਾਂ ਗੱਲ ਆ ਵੀ ਤੂੰ ਲੱਤਾਂ
ਚੱਲ
ਯਾਰ।
ਕੌੜਾਉਣਾ, ਤੂੰ ਜਾ ਆਪਦਾ ਯਾਰ।
ਭਰਾਵਾ ਤੇਰੀ ਮਰਜ਼ੀ ਆ, ਆਪਣੇ ਤਾਂ ਇੰਨੀ ਗੁੰਜਾਇਸ਼ ਹੈ ਨੀ ਗੀ।
ਨਹੀਂ ਹੈਗੀ ਬਾਈ, ਵਗ ਜਾ ਫਿਰ, ਅਸੀਂ ਕਿਉਂ ਕਰੂ ਕਿਹਾ।
ਜੇ ਤੇਰਾ ਪੁੱਗਦਾ ਤਾਂ ਲੈ ਲਾ, ਪਰ ਹਿਸਾਬ ਨਾਲ ਮਾੜਾ ਜਿਹਾ, ਫੁਕਰ ਪੁਣਾ ਮਾੜਾ ਹੁੰਦਾ ਇਹ।
ਓਏ ਕੋਈ ਨਹੀਂ ਯਾਰ, ਓਏ ਕੋਈ ਨਹੀਂ ਯਾਰ, ਕੋਈ ਨਹੀਂ, ਜਾ ਤੂੰ ਆਪਦਾ ਸਿੱਖਿਆ ਨਾ ਦੇ। ਹਾਇਓ ਮੇਰੇ ਰੱਬਾ ਓਏ, ਝੋਨੇ ਦਾ ਝਾੜ ਵੀ ਐ ਕੀ ਘੱਟ ਨਿਕਲਿਆ, ਮੋਟਰ ਵਾਲੇ ਪੈਸੇ ਵੀ ਦੇਣੇ ਆ, ਕੀ ਕਰਾਂ, ਰੇਹਾਂ ਸਪਰੇਹਾਂ ਦੇ ਵੀ ਪੈਸੇ ਖੜੇ ਆ, ਮਣਾ ਜਮੀ ਫਸ ਗਏ, ਠੇਕਾ ਵੀ ਭਰਨਾ। ਮੇਰਾ ਤਾਂ ਐਂ ਜੀ ਕਰਦਾ ਯਾਰ ਮੈਂ ਮਰੀ ਜਾਵਾਂ ਯਾਰ, ਕੋਈ ਹੱਲ ਨਹੀਂ।
ਓਏ ਮਿੰਟੂ ਆ ਕੀ ਕਰਦਾ ਯਾਰ?
ਉਹ ਬਾਈ ਮੈਂ ਤੇਰੀ ਉਦੋਂ ਗੱਲ ਨਹੀਂ ਮੰਨੀ ਬਾਈ, ਮੈਂ ਫੁਕਰ ਪੁਣੇ ਚ ਆ ਕੇ ਨੱਬੇ ਹਜ਼ਾਰ ਨੂੰ ਲੈ ਲਿਆ, ਹੁਣ ਬਾਈ ਪੂਰਾ ਨਹੀਂ ਹੁੰਦਾ, ਝਾੜ ਐ ਕੀ ਘੱਟ ਨਿਕਲੇਗਾ ਬਾਈ।
ਓਏ ਭਰਾਵਾ ਫਿਰ ਮਰ ਕੇ ਕੋਈ ਹੱਲ ਥੋੜਾ ਗਾ, ਇਹ ਤਾਂ ਮੈਂ ਕੁਦਰਤੀ ਉੱਥੋਂ ਲੰਘਿਆ ਜਾਂਦਾ ਸੀ, ਤੈਨੂੰ ਦੇਖ ਲਿਆ ਲੀਟਰ ਚੱਕਦੇ ਨੂੰ। ਓ ਯਾਰ ਸਿਆਣਾ ਬਣ, ਕੋਈ ਨਾ ਆਪਾਂ ਸਾਰੇ ਭਰਾ ਰਲ ਮਿਲ ਕੇ ਇਹ ਚੀਜ਼ ਦਾ ਹੱਲ ਕੱਢ ਲਾਂਗੇ।
ਬਾਈ ਮੈਂ ਤੇਰਾ ਵੀ ਗੁਨਾਹਗਾਰ ਆ ਬਾਈ, ਮੈਂ ਤੈਨੂੰ ਵੀ ਮਾੜਾ ਚੰਗਾ ਇੰਨਾ ਬੋਲਿਆ, ਤੂੰ ਮੈਨੂੰ ਸਮਝਾਇਆ।
ਉਹ ਮ- ਮੈਂ ਤੈਨੂੰ ਕੋਈ ਸੋਚ ਕੇ ਕਿਹਾ ਸੀਗਾ, ਮੇਰੀ ਗੱਲ ਸੁਣ, ਰੇਹਾਂ ਸਪਰੇਹਾਂ ਚੋਂ ਤਾਂ ਨਹੀਂ ਹੁਣ ਕੁਛ ਨਿਕਲਦਾ, ਫਸਲ ਉ- ਉਵੇਂ ਹੁੰਦੀ ਨਹੀਂ, ਝਾੜ ਤਾਂ ਘਟ ਜਾਂਦੇ ਆ ਇਸ ਸਾਲ, ਜ਼ਿਮੀਂਦਾਰ ਤਾਂ ਵਿਚਾਰਾ ਇੱਕ ਮਜਬੂਰੀ 'ਚ ਹੀ ਤੁਰਿਆ ਫਿਰਦਾ ਗਾ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ, ਪਰ ਹੁਣ ਹੱਲ ਵੀ ਹੈ ਨਹੀਂ ਬਾਈ ਕੋਈ, ਮਰ ਕੇ ਮੈਂ ਆਪ।
ਫਿਰ ਮੈਂ ਤੈਨੂੰ ਕਿਉਂ ਸ- ਕਹਿੰਦਾ ਸੀ ਉਦੋਂ, ਕਿਉਂ ਮੱਥਾ ਮਾਰਦਾ ਸੀ ਵੀ ਨੱਬੇ ਹਜ਼ਾਰ ਨੂੰ ਬਾਹਨ ਲੈ ਕੇ ਕਿੱਥੋਂ ਤੇਰਾ ਪੂਰਾ ਆ ਜਾਊਗਾ, ਝਾੜ ਤਾਂ ਇਹਦੀ ਜਮਾਂ ਹੀ ਥੱਲੇ ਡਿੱਗ ਪਏ।
ਉਹ ਮੈਨੂੰ ਤਾਂ ਐ ਸੀ ਬਾਈ ਝਾੜ ਵਧੀਆ ਨਿਕਲ ਜੂਗਾ, ਚੱਲ ਦੋ ਰੁਪਈਏ ਨਾਲੇ ਮੇਰੇ ਕੋਲੇ ਬਚ ਜਾਣਗੇ।
ਓਏ ਉਹ ਤਾਂ ਮੈਂ ਵੀ ਮੰਨਦਾ, ਬੰਦਾ ਦੋ ਮਣ ਦਾਣਿਆਂ ਦਾ ਮਾਰਾ ਜਾਂ ਉਹਨੂੰ ਚਾਰ ਰੁਪਈਏ ਘਰੇ ਆਉਣ ਤਾਂ ਹੀ ਬੰਦਾ ਇਹ ਤਰਲਾ ਮਾਰਦਾ ਵੀ ਬਾਹਨ ਲੈ ਲਈਏ, ਪਰ ਯਾਰ ਠੇਕਾ ਇਹਨਾਂ ਨੱਬੇ ਹਜ਼ਾਰ ਨੂੰ ਲੈ ਕੇ ਕਿਵੇਂ ਪੂਰਾ ਹੋਊਗਾ ਵੀਰ ਮੇਰਿਆ?
ਸਹੀ ਗੱਲ ਆ ਬਾਈ, ਤੂੰ ਤਾਂ ਮੈਨੂੰ ਬਹੁਤ ਸਮਝਾਇਆ ਸੀ ਬਾਈ, ਪਰ ਮੈਂ ਤੇਰੀ ਗੱਲ ਨਹੀਂ ਮੰਨੀ।
ਚੱਲ ਕੋਈ ਨਾ, ਉਹ ਤਾਂ ਹੁਣ ਗੱਲਾਂ ਲੰਘ ਗਈਆਂ, ਸਾਰੇ ਭਰਾ ਆਪਾਂ ਰਲ ਮਿਲ ਕੇ ਇਹਦਾ ਹੱਲ ਕੱਢਾਂਗੇ, ਸਾਰਿਆਂ ਕੋਲੇ ਆਪਾਂ ਗੱਲ ਕਰਦੇ ਆਂ। ਆ ਲੀਟਰ ਜਾ ਉਰੇ ਫੜਾ, ਮਰ ਕੇ ਕੋਈ ਹੱਲ ਨਹੀਂ ਹੈਗਾ, ਕੱਲ੍ਹ ਨੂੰ ਜਵਾਕਾਂ ਨੂੰ ਸਾਰੀ ਉਮਰ ਦਾ ਮਿਹਣਾ ਹੈਗਾ, ਨਾਲੇ ਮਗਰੋਂ ਪਰਿਵਾਰ ਕਿੱਧਰ ਜਾਊਗਾ ਤੇਰਾ?
ਸਹੀ ਗੱਲ ਆ ਬਾਈ, ਤੇਰਾ ਧੰਨਵਾਦ ਕਿੰਦਰ, ਹੁਣ ਵੀ ਤੂੰ ਮੈਨੂੰ ਬਚਾ ਲਿਆ ਯਾਰ।
ਕੋਈ ਨਾ, ਗਾਹਾਂ ਨੂੰ ਇਹੋ ਜਿਹੀ ਗਲਤੀ ਨਾ ਕਰੀ।
ਨਾ ਉਹ ਭਰਾਵਾ, ਮੇਰੇ ਤਾਂ ਹੁਣੀ ਕੰਨੀ ਹੱਥ ਲੱਗ ਗਏ।
ਜੇ ਤਾਂ ਪੁੱਗਦਾ ਠੇਕਾ ਤਾਂ ਬਾਂਹ ਲੈ ਲਓ ਉਨੇ ਕੁ ਹਿਸਾਬ ਨਾਲ ਬਾਈ, ਜੇ ਨਹੀਂ ਪੁੱਗਦਾ ਫੁਕਰ ਪੁਣੇ ਜਾ ਕੇ ਨਾ ਐਵੇਂ ਕਿਸੇ ਦੇ ਪੰਪ ਜਾ ਕੇ ਇਹੋ ਜਿਹਾ ਕੰਮ ਨਾ ਕਰੀ ਗਾਹਾਂ ਨੂੰ।
ਠੀਕ ਆ ਬਾਈ, ਧੰਨਵਾਦ ਤੇਰੀ ਮਿਹਰਬਾਨੀ।
ਮੁੜ ਕੇ ਪੂਰਾ ਨਹੀਂ ਹੁੰਦਾ ਠੇਕਾ। ਆ ਜਾ, ਆਪਾਂ ਨਾਲ ਗੱਲ ਕਰਕੇ ਤੇਰੇ ਠੇਕੇ ਦਾ ਹੱਲ ਕਰਦੇ ਆ। ਕੋਈ ਨਾ, ਹੱਥ ਨਾ ਬੰਨ, ਆ ਜਾ।
ਬਹੁਤ ਬਹੁਤ ਮਿਹਰਬਾਨੀ ਬਾਈ ਯਾਰ।
ਕੋਈ ਨਾ, ਕੋਈ ਨਾ।